ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ ਹੈ। ਕਾਂਗਰਸ ਦੇ ਜਿਹੜੇ ਸਾਬਕਾ ਵਿਧਾਇਕ ਨੇ, ਸਾਬਕਾ ਵਿਧਾਇਕ ਨੂੰ ਚੁੱਕ ਲਿੱਤਾ ਗਿਆ, ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਅਸੀਂ ਦੇਖ ਸਕਦੇ ਹਾਂ ਕਿ ਕਾਂਗਰਸ ਦੇ ਇਸ ਸਾਬਕਾ MLA ਨੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ, ਵੱਡਾ ਐਕਸ਼ਨ ਲਿੱਤਾ ਗਿਆ। ਆਰੋਪ ਲੱਗਦੇ ਨੇ ਇਸ MLA ਦੇ ਉੱਪਰ ਤੇ ਇਹ ਵੀ ਦੱਸ ਦਈਏ ਕਿ ਆਰੋਪ ਲਗਾਏ ਜਾਂਦੇ ਨੇ ਕਿ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਹੈ ਕਰਵਾਈ ਜਾ ਰਹੀ ਸੀ MLA ਦੇ ਵੱਲੋਂ। ਇੰਨਾ ਹੀ ਨਹੀਂ, ਸਰਕਾਰੀ ਕੰਮ ਦੇ ਵਿੱਚ ਵੀ ਰੁਕਾਵਟ ਬਣਦੇ ਹੋਏ ਦੇਖੇ ਜਾ ਸਕਦੇ ਸੀ। ਇਸ ਦੇ ਨਾਲ ਹੀ ਜਿਹੜੇ ਅਧਿਕਾਰੀ ਨੇ, ਅਧਿਕਾਰੀਆਂ ਦੇ ਨਾਲ ਵੀ ਇਹ MLA ਜਿਹੜੇ ਨੇ ਖੈਬੜ ਪੈਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਵੇਲੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਗੈਰ ਕਾਨੂੰਨੀ ਮਾਈਨਿੰਗ ਕਰਵਾਉਣ ਦੇ, ਇਸ ਦੇ ਨਾਲ ਹੀ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ, ਇਸ ਦੇ ਨਾਲ ਹੀ ਅਧਿਕਾਰੀਆਂ ਦੇ ਨਾਲ ਵੀ ਜਿਹੜੇ ਖੈਬੜ ਪੈਂਦੇ ਨੇ। ਇਹ ਤਮਾਮ ਦੋਸ਼ ਜਿਹੜੇ ਕਾਂਗਰਸ ਦੇ ਸਾਬਕਾ MLA ਨੇ ਜੋਗਿੰਦਰਪਾਲ, ਤਾਂ ਜੋਗਿੰਦਰਪਾਲ ਦੇ ਉੱਪਰ ਇਹ ਸਾਰੇ ਆਰੋਪ ਲੱਗਦੇ ਨੇ ਤੇ ਜਿਸ ਦੇ ਮਗਰੋਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤੇ ਇਹ ਵੀ ਦੱਸ ਦਈਏ ਕਿ ਮਾਮਲਾ ਜਿਹੜਾ ਹੈ ਬੀਤੀ ਸ਼ਾਮ ਦਾ ਹੈ, ਬੀਤੀ ਸ਼ਾਮ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਤੋਂ ਇੱਕ ਟਿੱਪਰ, ਇਸ ਦੇ ਨਾਲ ਹੀ ਇੱਕ ਪੋਕਲੇਨ ਮਸ਼ੀਨ ਵੀ ਜਿਹੜੀ ਹੈ ਬਰਾਮਦ ਕਰ ਲਿੱਤੀ ਗਈ ਹੈ। ਜੋਗਿੰਦਰਪਾਲ ਪਠਾਨਕੋਟ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ, ਪਠਾਨਕੋਟ ਦੇ ਵਿੱਚ ਸਾਬਕਾ MLA ਰਹੇ ਨੇ ਤੇ ਇੱਥੋਂ ਦੀ ਭੋਆ ਵਿਧਾਨ ਸਭਾ ਸੀਟ ਤੋਂ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਨੇ। ਪਰ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਇਹਨਾਂ ਦੀ ਗ੍ਰਿਫਤਾਰੀ ਕਰ ਲਿੱਤੀ ਗਈ ਹੈ ਤੇ ਨਾ ਸਿਰਫ ਜੋਗਿੰਦਰਪਾਲ ਬਲਕਿ ਉਹਨਾਂ ਦੇ ਸਾਥੀ ਵੀ ਜਿਹੜੇ ਨੇ, ਸਾਥੀਆਂ ਦੇ ਉੱਪਰ ਵੀ ਵੱਡਾ ਐਕਸ਼ਨ ਲਿੱਤਾ ਗਿਆ, ਸਾਥੀਆਂ ਨੂੰ ਵੀ ਫੜਿਆ ਗਿਆ। ਹਾਲਾਂਕਿ ਜਿਹੜੇ ਜੋਗਿੰਦਰਪਾਲ ਨੇ, ਮੌਕੇ ਦੇ ਉੱਪਰ ਉਹਨਾਂ ਦੇ ਸਮਰਥਕ ਵੀ ਮੌਜੂਦ ਹੁੰਦੇ ਨੇ, ਤਾਂ ਸਮਰਥਕਾਂ ਨੂੰ ਵੀ ਭਜਾ ਦਿੱਤਾ ਜਾਂਦਾ ਹੈ ਪੁਲਿਸ ਦੇ ਵੱਲੋਂ ਕਿ ਤੁਸੀਂ ਬੜੇ ਆਏ ਹੋ ਇਹਨਾਂ ਦੇ ਹੱਕ ਦੇ ਵਿੱਚ ਨਾਅਰੇ ਲਗਾਉਣ ਵਾਲੇ, ਤਾਂ ਪੁਲਿਸ ਦੇ ਵੱਲੋਂ ਮੌਕੇ ਤੋਂ ਉਹਨਾਂ ਨੂੰ ਭਜਾ ਦਿੱਤਾ ਜਾਂਦਾ ਹੈ। ਮਾਈਨਿੰਗ ਅਫਸਰਾਂ ਦੇ ਨਾਲ ਇਹ ਸਾਬਕਾ ਵਿਧਾਇਕ ਜਿਹੜੇ ਨੇ ਖੈਬੜ ਪੈਂਦੇ ਨੇ, ਕਾਫੀ ਜ਼ਿਆਦਾ ਤਕਰਾਰ ਹੁੰਦੀ ਹੈ ਤੇ ਜਿਸ ਦੇ ਮਗਰੋਂ ਹੀ ਪਠਾਨਕੋਟ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਸ ਵੇਲੇ ਮਾਈਨਿੰਗ ਅਫਸਰਾਂ ਦੇ ਨਾਲ ਟਕਰਾਰ ਹੁੰਦੀ ਹੈ, ਮੌਕੇ ਦੇ ਉੱਪਰ ਪੁਲਿਸ ਪਹੁੰਚਦੀ ਹੈ, ਤਾਂ ਪੁਲਿਸ ਦੇ ਨਾਲ ਵੀ ਬਦਸਲੂਕੀ ਜਿਹੜੀ ਹੈ ਕਾਂਗਰਸ ਦੇ ਸਾਬਕਾ MLA ਦੇ ਵੱਲੋਂ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਜਿਸ ਵੇਲੇ ਗ੍ਰਿਫਤਾਰੀ ਹੁੰਦੀ ਹੈ, ਉਸ ਵੇਲੇ ਸਮਰਥਕਾਂ ਦੇ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪਰ ਮੌਕੇ ਤੇ ਹੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਭਜਾ ਦਿੱਤਾ ਜਾਂਦਾ ਹੈ। ਹਾਲਾਂਕਿ ਜਦੋਂ ਇਸ ਬਾਬਤ ਜੋਗਿੰਦਰਪਾਲ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਦ ਮੈਂ ਜ਼ਮਾਨਤ ਤੇ ਆਊਂਗਾ ਤਾਂ ਉਸ ਵੇਲੇ ਆ ਕੇ ਹੀ ਮੈਂ ਸਾਰੀਆਂ ਗੱਲਾਂ ਕਰਾਂਗਾ। ਤੇ ਤਮਾਮ ਮਾਮਲਾ ਜਿਹੜਾ ਹੈ ਬੀਤੀ ਸ਼ਾਮ ਹੁੰਦਾ ਹੈ ਤੇ ਬੀਤੀ ਸ਼ਾਮ ਹੀ ਜਿਹੜੇ ਕਾਂਗਰਸ ਦੇ MLA ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤੇ ਇਸ ਬਾਬਤ ਪੁਲਿਸ ਦਾ ਕੀ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ। ਇਸ
ਜਿੱਥੇ ਕ੍ਰਸ਼ਰ ਆ, ਕ੍ਰਸ਼ਰ ਦੇ ਨਾਲ ਨਾਲ ਬਹੁਤ ਡੂੰਘੀ ਜਗ੍ਹਾ ਦੇ ਵਿੱਚ ਮੌਕੇ ਦੇ ਉੱਤੇ ਜਿਹੜੀ ਹੈਗੀ ਆ ਉੱਥੇ ਇਲੀਗਲ ਮਾਈਨਿੰਗ ਹੋ ਰਹੀ ਸੀਗੀ। ਸਾਂਝੇ ਆਪਰੇਸ਼ਨ ਦੇ ਦੌਰਾਨ ਉੱਥੋਂ ਇੱਕ ਪੋਕਲੇਨ ਮਸ਼ੀਨ ਤੇ ਇੱਕ ਟਿੱਪਰ ਜਿਹੜਾ ਹੈਗਾ ਆ, ਲੋਡ ਕਰਦੇ ਹੋਏ ਉੱਥੇ ਮੌਕੇ ਦੇ ਉੱਤੋਂ ਜਿਹੜੇ ਹੈਗੇ ਆ ਉਹ ਪਾਏ ਗਏ ਆ। ਔਰ ਮੌਕੇ ਦੇ ਉੱਤੇ ਹੀ ਜਿਹੜੇ ਆ ਜੋਗਿੰਦਰਪਾਲ ਭੋਆ ਇਹ ਆਏ ਆ, ਪੁਲਿਸ ਦੀ ਪਾਰਟੀ ਨਾਲ ਇਹਨਾਂ ਨੇ ਜਿਹੜੀ ਹੈਗੀ ਆ ਮੁਜ਼ਾਹਮਤ ਕੀਤੀ ਆ ਔਰ ਉਹਨਾਂ ਦੇ ਸਰਕਾਰੀ ਜਿਹੜਾ ਕੰਮਕਾਜ ਉਹਦੇ 'ਚ ਦਖਲਅੰਦਾਜ਼ੀ ਕੀਤੀ ਆ, ਕਿਉਂਕਿ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀਗੀ। ਗੈਰ ਕਾਨੂੰਨੀ ਮਾਈਨਿੰਗ ਦੇ ਮੱਦੇਨਜ਼ਰ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਸੀ। ਇਸ ਤੋਂ ਇਲਾਵਾ ਜਿਹੜੀ ਪੁਲਿਸ ਦੇ ਨਾਲ ਇਹਨਾਂ ਨੇ ਬਦਸਲੂਕੀ ਕੀਤੀ ਆ, ਜਿਹਨਾਂ ਕੰਮ 'ਚ ਵਿਘਨ ਪਾਇਆ, ਉਹਨਾਂ ਦੋਸ਼ਾਂ ਦੇ ਅਧੀਨ ਵੀ ਇਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨਾਲ ਇੱਕ ਹੋਰ ਇੱਕ ਇਹਨਾਂ ਦਾ ਸਾਥੀ ਹੈ ਲਾਡੀ, ਉਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ। ਜਿੱਥੇ